ਪਾਠ ਨੰਬਰ 8, maharaja Ranjit Singh. ਆਓ ਬੱਚਿਓ, ਇਸ ਪਾਠ ਨੂੰ ਪੜ੍ਹਦੇ ਹਾਂ। maharaja Ranjit Singh ਦੇ ਸਮੇਂ ਦੀ ਗੱਲ ਹੈ। ਖੁਸ਼ਹਾਲ ਸਿੰਘ maharaja Ranjit Singh ਦੇ ਕਿਲ੍ਹੇ ਦੀ ਖਾਸ ਡਿਉਢੀ ਅੱਗੇ ਪਹਿਰਾ ਦੇ ਰਿਹਾ ਸੀ। ਉਹ ਆਪਣਾ ਕੰਮ ਬੜੀ ਚੰਗੀ ਤਰ੍ਹਾਂ ਕਰਦਾ ਸੀ। ਮਹਾਰਾਜਾ ਉਸ ਉੱਤੇ ਬੜੇ ਖੁਸ਼ ਸਨ। ਇੱਕ ਵਾਰ ਦੀ ਗੱਲ ਹੈ, ਰਾਤ ਦਾ ਸਮਾਂ ਸੀ। maharaja Ranjit Singh ਨੇ ਭੇਸ ਬਦਲਿਆ ਹੋਇਆ ਸੀ। ਉਹ ਖੁਸ਼ਹਾਲ ਸਿੰਘ ਦੇ ਕੰਮ ਨੂੰ ਵੇਖਣ ਲਈ ਡਿਉਢੀ ਕੋਲ ਆਏ। ਖੁਸ਼ਹਾਲ ਸਿੰਘ ਨੇ ਪੁੱਛਿਆ, "ਕੌਣ ਹੈ?" ਮਹਾਰਾਜਾ: "ਮੈਂ ਡਿਉਢੀ ਦੇ ਅੰਦਰ ਰਹਿਣ ਵਾਲਾ ਆਦਮੀ ਹਾਂ। ਮੈਂ ਅੰਦਰ ਜਾਣਾ ਚਾਹੁੰਦਾ ਹਾਂ।" ਖੁਸ਼ਹਾਲ ਸਿੰਘ: "ਤੂੰ ਡਿਉਢੀ ਦੇ ਅੰਦਰ ਨਹੀਂ ਜਾ ਸਕਦਾ।" ਮਹਾਰਾਜਾ: "ਰਾਤ ਬਹੁਤ ਬੀਤ ਗਈ ਹੈ, ਮੈਨੂੰ ਅੰਦਰ ਜਾਣ ਦੇ।" ਖੁਸ਼ਹਾਲ ਸਿੰਘ: "ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਰਾਤ ਦੇ 12 ਵਜੇ ਤੋਂ ਬਾਅਦ ਕੋਈ ਵੀ ਅੰਦਰ ਨਹੀਂ ਜਾ ਸਕਦਾ।" ਮਹਾਰਾਜਾ: "ਪਰ ਮੈਂ ਵੀ ਤੇਰੇ ਵਰਗਾ ਸਿਪਾਹੀ ਹਾਂ। ਸਿਪਾਹੀ ਨੂੰ ਸਿਪਾਹੀ ਦੀ ਮਦਦ ਕਰਨੀ ਚਾਹੀਦੀ ਹੈ।" ਖੁਸ਼ਹਾਲ ਸਿੰਘ: "ਤੂੰ ਸਿਪਾਹੀ ਨਹੀਂ ਹੋ ਸਕਦਾ। maharaja Ranjit Singh ਦਾ ਹਰ ਸਿਪਾਹੀ ਕਾਨੂੰਨ ਜਾਣਦਾ ਹੈ।" ਮਹਾਰਾਜਾ: "ਜੇ ਕੋਈ ਸਰਦਾਰ ਅੰਦਰ ਜਾਣ ਲਈ ਕਹੇ ਤਾਂ ਕੀ ਤੂੰ ਨਹੀਂ ਜਾਣ ਦੇਵੇਂਗਾ?" ਖੁਸ਼ਹਾਲ ਸਿੰਘ: "ਸਰਦਾਰ ਜੀ, ਸਰਦਾਰ ਛੱਡੋ, ਜੇ maharaja Ranjit Singh ਆਪ ਵੀ ਕਹਿਣ ਤਾਂ ਮੈਂ ਉਹਨਾਂ ਨੂੰ ਵੀ ਨਹੀਂ ਜਾਣ ਦਿਆਂਗਾ।" ਮਹਾਰਾਜਾ: "ਕੀ ਤੂੰ maharaja Ranjit Singh ਨੂੰ ਪਛਾਣਦਾ ਹੈ?" ਖੁਸ਼ਹਾਲ ਸਿੰਘ: "ਨਹੀਂ, ਮੈਂ ਆਪਣੇ ਕੰਮ ਨੂੰ ਪਛਾਣਦਾ ਹਾਂ।" ਸਾਰੀ ਰਾਤ maharaja Ranjit Singh ਡਿਉਢੀ ਤੋਂ ਬਾਹਰ ਰਹੇ। ਦਿਨ ਚੜ੍ਹ ਗਿਆ। ਲੋਕਾਂ ਨੇ maharaja Ranjit Singh ਨੂੰ ਪਛਾਣ ਲਿਆ। ਜਦ ਖੁਸ਼ਹਾਲ ਸਿੰਘ ਨੂੰ ਪਤਾ ਲੱਗਾ ਤਾਂ ਉਹ ਬਹੁਤ ਡਰ ਗਿਆ। ਉਹ ਕੰਬਣ ਲੱਗ ਪਿਆ ਕਿ ਮਹਾਰਾਜਾ ਸਾਹਿਬ ਉਸ ਨੂੰ ਸਖਤ ਸਜ਼ਾ ਦੇਣਗੇ। ਜਦੋਂ ਦਰਬਾਰ ਲੱਗਾ, maharaja Ranjit Singh ਨੇ ਖੁਸ਼ਹਾਲ ਸਿੰਘ ਨੂੰ ਬੁਲਾਇਆ। maharaja Ranjit Singh ਨੇ ਉੱਠ ਕੇ ਉਸ ਨੂੰ ਥਾਪੀ ਦਿੱਤੀ ਅਤੇ ਕਿਹਾ, "ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ।
ਤੂੰ ਆਪਣਾ ਕੰਮ ਬਹੁਤ ਚੰਗੀ ਤਰ੍ਹਾਂ ਕੀਤਾ ਹੈ। ਤੇਰੇ ਵਰਗੇ ਵਫ਼ਾਦਾਰ ਸਿਪਾਹੀ ਹੀ ਮੈਨੂੰ ਚਾਹੀਦੇ ਹਨ। ਆਓ ਬੱਚਿਓ, ਪਾਠ ਅਭਿਆਸ ਕਰਦੇ ਹਾਂ। ਨੰਬਰ 1, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਲਿਖੋ। ਊੜਾ, ਕਹਾਣੀ ਕਿਸ ਦੇ ਬਾਰੇ ਹੈ? ਇਹ ਕਹਾਣੀ maharaja Ranjit Singh ਤੇ ਉਹਨਾਂ ਦੇ ਵਫਾਦਾਰ ਸਿਪਾਹੀ ਖੁਸ਼ਹਾਲ ਸਿੰਘ ਬਾਰੇ ਹੈ। ਐੜਾ, ਜਦੋਂ ਖੁਸ਼ਹਾਲ ਸਿੰਘ ਨੂੰ ਸਵੇਰੇ ਪਤਾ ਚੱਲਿਆ ਕਿ ਉਸਨੇ ਮਹਾਰਾਜਾ ਨੂੰ ਹੀ ਰੋਕਿਆ ਹੋਇਆ ਸੀ, ਤਾਂ ਉਹ ਕਿਉਂ ਡਰ ਗਿਆ? ਉਹ ਤਾਂ ਡਰ ਗਿਆ ਸੀ ਕਿ ਮਹਾਰਾਜਾ ਸਾਹਿਬ ਉਸ ਨੂੰ ਸਖਤ ਸਜ਼ਾ ਦੇਣਗੇ। ਈੜੀ, ਤੁਹਾਡੇ ਅਨੁਸਾਰ ਇਸ ਕਹਾਣੀ ਦਾ ਨਾਇਕ ਕੌਣ ਹੈ ਅਤੇ ਕਿਉਂ? ਸਾਡੇ ਅਨੁਸਾਰ ਇਸ ਕਹਾਣੀ ਦਾ ਨਾਇਕ ਖੁਸ਼ਹਾਲ ਸਿੰਘ ਹੈ, ਜਿਸ ਨੇ ਆਪਣੀ ਡਿਊਟੀ ਇਮਾਨਦਾਰੀ ਨਾਲ ਕੀਤੀ, ਜਿਸ ਤੋਂ maharaja Ranjit Singh ਵੀ ਬਹੁਤ ਖੁਸ਼ ਹੋਏ ਸਨ। ਨੰਬਰ 2, ਹੇਠਾਂ ਲਿਖੇ ਸ਼ਬਦ ਕਿਸ ਨੇ ਕਹੇ ਸਨ? ਊੜਾ, ਤੂੰ ਡਿਉਢੀ ਦੇ ਅੰਦਰ ਨਹੀਂ ਜਾ ਸਕਦਾ, ਖੁਸ਼ਹਾਲ ਸਿੰਘ ਨੇ। ਐੜਾ, ਮੈਂ ਆਪਣੇ ਕੰਮ ਨੂੰ ਪਛਾਣਦਾ ਹਾਂ, ਖੁਸ਼ਹਾਲ ਸਿੰਘ ਨੇ। ਈੜੀ, ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ, maharaja Ranjit Singh ਨੇ। ਨੰਬਰ 3, ਵਿਰੋਧੀ ਸ਼ਬਦ ਲਿਖੋ, ਜਿਵੇਂ ਦਿਨ ਦਾ ਰਾਤ, ਚੰਗਾ ਮਾੜਾ, ਵੱਡਾ ਛੋਟਾ, ਅੰਦਰ ਬਾਹਰ, ਖਾਸ ਆਮ। ਨੰਬਰ 4, ਵਾਰਤਾਲਾਪ ਵਿੱਚ ਹੇਠ ਲਿਖੇ ਕੁਝ ਸ਼ਬਦ ਆਏ ਹਨ। ਇਹਨਾਂ ਦੀ ਵਰਤੋਂ ਕਰਕੇ ਕੁਝ ਸਤਰਾਂ ਲਿਖੋ। ਬੱਚਿਓ, ਸ਼ਬਦ ਆਏ ਹਨ ਜਿਵੇਂ ਮਹਾਰਾਜਾ, ਮਹਿਲ, ਪਹਿਰੇਦਾਰ, ਵਫਾਦਾਰ, ਇਨਾਮ, ਖੁਸ਼, ਕੰਮ। maharaja Ranjit Singh ਦੇ ਮਹਿਲ ਅੰਦਰ ਬਹੁਤ ਸਾਰੇ ਵਜ਼ੀਰ, ਸਿਪਾਹੀ, ਪਹਿਰੇਦਾਰ ਕੰਮ ਕਰਦੇ ਸਨ। maharaja Ranjit Singh ਇਮਾਨਦਾਰੀ ਨਾਲ ਕੰਮ ਕਰਨ ਵਾਲਿਆਂ ਤੋਂ ਬਹੁਤ ਖੁਸ਼ ਹੁੰਦੇ ਸਨ। ਉਹ ਅਕਸਰ ਵਫਾਦਾਰ ਸਿਪਾਹੀਆਂ ਨੂੰ ਇਨਾਮ ਦੇ ਕੇ ਉਹਨਾਂ ਨੂੰ ਮਾਣ ਬਖਸ਼ਦੇ ਸਨ। ਨੰਬਰ 5, ਆਪਣੇ ਪਰਿਵਾਰਕ ਮੈਂਬਰਾਂ ਦੀ ਮਦਦ ਨਾਲ ਪੰਜਾਬ ਦੀਆਂ ਮਹਾਨ ਸ਼ਖਸੀਅਤਾਂ ਦੇ ਨਾਂ ਲਿਖੋ। ਹਰੀ ਸਿੰਘ ਨਲਵਾ, ਸ਼ਹੀਦ ਭਗਤ ਸਿੰਘ, ਲਾਲਾ ਲਾਜਪਤ ਰਾਏ, ਸਰਦਾਰ ਮਨਮੋਹਨ ਸਿੰਘ, ਮਿਲਖਾ ਸਿੰਘ, ਸ਼ਿਵ ਕੁਮਾਰ ਬਟਾਲਵੀ।
ਗੁਰੂ ਨਾਨਕ ਦੇਵ ਜੀ, ਅੰਮ੍ਰਿਤਾ ਪ੍ਰੀਤਮ, ਸ਼ਹੀਦ ਸਿੰਘ, ਸੁਰਜੀਤ ਪਾਤਰ, ਸ਼ੋਭਾ ਸਿੰਘ, ਸੋਹਣ ਸਿੰਘ ਭਕਨਾ।
ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।